ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਤੇ ਪੰਜਾਬ ਸਰਕਾਰ ਦੁਆਰਾ ਇੱਕ ਮਹਾਨ ਖੂਨਦਾਨ ਕੈਂਪ ਹੈ ਜਿਹੜਾ ਲਗਾਇਆ ਗਿਆ ਹੈ, ਉਸ ਪ੍ਰਤੀ ਗੱਲਬਾਤ ਕਰਾਂਗੇ। ਬੱਚੇ ਜਿਹੜੇ ਦੂਰੋਂ ਦੂਰੋਂ ਆਏ ਨੇ, ਸਕੂਲਾਂ ਕਾਲਜਾਂ ਦੇ ਜਿਹੜੇ ਅ, ਖੂਨਦਾਨ ਕਰਨ ਦੇ ਲਈ ਆਏ ਨੇ, ਕਿਉਂਕਿ ਕਿਸੇ ਜ਼ਰੂਰਤਮੰਦ ਦੀ ਜ਼ਿੰਦਗੀ ਹੈ ਜਿਹੜੀ ਉਹ ਬਚ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਅੱਜ ਤਕਨੀਕੀ ਸਿੱਖਿਆ ਵਿਭਾਗ ਵੱਲੋਂ ਵੀ ਅਸੀਂ ਸਟਾਫ ਮੈਂਬਰ ਔਰ ਸਟੂਡੈਂਟ ਇੱਥੇ ਆਏ ਹਾਂ। ਵੱਖ-ਵੱਖ ਵ- ਅ, ਅ, ਕਾਲਜਾਂ ਤੋਂ, ਪਟਿਆਲੇ ਤੋਂ, ਮੋਹਾਲੀ ਤੋਂ ਬੱਚੇ ਆਏ ਨੇ ਔਰ ਇਹ ਖੂਨਦਾਨ ਦਾ ਦੇ ਕੇ ਸੁਨੇਹਾ ਦੇ ਰਹੇ ਨੇ ਕਿ ਜਿਹੜਾ ਅੱਜ ਦਾ ਯੂਥ ਹੈ ਉਹ ਸ- ਪੰਜਾਬ ਸਰਕਾਰ ਦੀ ਇਸ ਨੀਤੀ ਦੇ ਨਾਲ ਹੈ ਔਰ ਖੂਨ ਦੇ ਕੇ ਇਹ ਜੀਵਨ ਦੀ ਰੱਖਿਆ ਕਰਨਾ ਚਾਹੁੰਦੇ ਹਨ ਔਰ ਨਸ਼ਿਆਂ ਤੋਂ ਦੂਰ ਰਹਿਣਾ ਚਾਹੁੰਦੇ ਹਨ।
ਕਿਵੇਂ ਦੇਖਦੇ ਹੋ, ਅ, ਕਿਉਂਕਿ ਹਰ ਵਾਰ ਨਾ ਇੱਥੇ ਇੱਕ ਅਨਆਥੋਰਾਈਜ਼ਡ ਖੂਨਦਾਨ ਕੈਂਪ ਹੈ ਜਿਹੜੇ ਆਪਾਂ ਬਾਹਰ ਦੇਖਦੇ ਹਾਂ ਲਾਏ ਗਏ ਹੁੰਦੇ ਸੀਗੇ, ਇਸ ਵਾਰ ਪੂਰੇ ਫਤਿਹਗੜ੍ਹ ਸਾਹਿਬ ਦੇ ਵਿੱਚ ਸਿਰਫ ਇੱਕ ਹੀ ਖੂਨਦਾਨ ਕੈਂਪ ਲਾਇਆ ਗਿਆ।
ਇਹ ਬਹੁਤ ਅੱਛਾ ਉਪਰਾਲਾ ਹੈ ਜੀ, ਕਿਉਂਕਿ ਖੂਨ ਦੀ ਸਾਂਭ ਸੰਭਾਲ ਕਰਨੀ ਹੁੰਦੀ ਹੈ ਡੋਨੇਟ ਹੋਣ ਤੋਂ ਬਾਅਦ। ਇਸ ਕਰਕੇ ਇਹ ਅ, ਰ- ਰਜਿੰਦਰਾ ਹਸਪਤਾਲ, ਸਰਕਾਰੀ ਹਸਪਤਾਲ ਅ, ਪਟਿਆਲੇ ਤੋਂ ਆਏ ਹਨ, ਲੁਧਿਆਣੇ ਤੋਂ ਵੀ ਆਏ ਹਨ ਔਰ ਇੱਕ ਹੋਮੀ ਭਾਬਾ ਹਸਪਤਾਲ ਤੋਂ ਵੀ ਆਏ ਹਨ ਔਰ ਇਹ ਸਾਰਿਆਂ ਦੇ ਕੋਲ ਜਿਹੜਾ ਖੂਨ ਕਲੈਕਟ ਕਰਕੇ ਉਸ ਨੂੰ ਸਾਂਭ ਕਰਨ ਦੀ ਅ, ਪ੍ਰਕਿਰਿਆ ਇਹਨਾਂ ਦੀ ਬਹੁਤ ਵਧੀਆ ਹੈ। ਇਸ ਕਰਕੇ ਜੋ ਵੀ ਡੋਨੇਟ ਕਰ ਰਿਹਾ ਹੈ ਉਸ ਦਾ ਖੂਨ ਸਹੀ ਜਗ੍ਹਾ ਤੇ ਔਰ ਸਹੀ ਸਾਂਭ ਦੇ ਨਾਲ ਹੋ ਰਿਹਾ ਹੈ। ਇਹ ਬਹੁਤ ਅੱਛਾ ਉਪਰਾਲਾ ਹੈ ਪੰਜਾਬ ਸਰਕਾਰ ਦਾ।
ਪੰਜਾਬ ਸਰਕਾਰ ਦੇ ਪ੍ਰਬੰਧਾਂ ਨੂੰ ਕਿਵੇਂ ਦੇਖਦੇ ਹੋ?
ਪੰਜਾਬ ਸਰਕਾਰ ਨੇ ਇਸ ਵਾਰ ਫਤਿਹਗੜ੍ਹ ਸਾਹਿਬ ਦੇ ਜੋੜ ਮੇਲੇ ਨੂੰ ਲੈ ਕੇ ਬਹੁਤ ਅੱਛੇ ਪ੍ਰਬੰਧ ਕੀਤੇ ਨੇ, ਚਾਹੇ ਸਾਫ ਸਫਾਈ ਦੀ ਗੱਲ ਹੋਵੇ, ਚਾਹੇ ਟ੍ਰੈਫਿਕ ਦੀ ਸਮੱਸਿਆ ਹੋਵੇ, ਚਾਹੇ ਦੇਖੋ ਆਹ ਖੂਨਦਾਨ ਦਾ ਤੇ ਨਾਲ ਹੀ ਅੰਗਦਾਨ ਦਾ ਕੈਂਪ ਜਿਹੜਾ ਇੱਥੇ ਲਾਇਆ ਗਿਆ। ਅਸੀਂ ਤਕਨੀਕੀ ਸਿੱਖਿਆ ਵਿਭਾਗ ਪੰਜਾਬ ਵੱਲੋਂ ਇੱਥੇ ਪਹੁੰਚੇ ਹਾਂਗੇ। ਸਾਡੀ ਇੱਕ ਟੀਮ ਆਈ ਹੈ ਵਿਦਿਆਰਥੀਆਂ ਨੂੰ ਲੈ ਕੇ। ਸਾਰੇ ਪੰਜਾਬ ਦੇ ਬੱਚਿਆਂ ਨੂੰ ਅਸੀਂ ਸੁਨੇਹਾ ਦਿੱਤਾ ਹੈ ਤੇ ਸ- ਜਿਹੜਾ ਸਟਾਫ ਹੈ ਕਿ ਤੁਸੀਂ ਇੱਥੇ ਪਹੁੰਚੋ, ਖੂਨਦਾਨ ਕਰੋ ਤੇ ਕੱਲ ਤੱਕ ਦੇ ਸਾਡੇ ਜਿਹੜੇ ਨੇ ਦਸ ਦੇ ਕਰੀਬ ਸਟਾਫ ਮੈਂਬਰ ਹਨ ਜਿਹੜੇ ਉਹਨਾਂ ਨੇ ਆਪਣੇ ਅੰਗਦਾਨ ਦਾ ਫਾਰਮ ਵੀ ਭਰ ਦਿੱਤਾ ਹੈ।
ਤਾਂ ਇੱਥੇ ਅ, ਮੈਡਮ ਵੀ ਮੌਜੂਦ ਨੇ, ਇਹਨਾਂ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਕਿੱਥੋਂ ਆਏ ਹੋ?
ਮੈਂ ਜੀ ਤਕਨੀਕੀ ਸਿੱਖਿਆ ਵਿਭਾਗ ਪਟਿਆਲਾ ਪੋਲੀਟੈਕਨਿਕ ਵਿੱਚ ਸੀਨੀਅਰ ਲੈਕਚਰਰ ਹੈਗੀ ਹਾਂ ਜੀ। ਸਾਡੀ ਡਿਊਟੀ ਅੱਜ ਇੱਥੇ ਲੱਗੀ ਹੋਈ ਹੈ ਸਾਰੇ ਪ੍ਰਬੰਧ ਨੂੰ ਦੇਖਣ ਨੂੰ, ਲੋਕਾਂ ਨੂੰ ਉਤਸ਼ਾਹਿਤ ਕਰਨ ਨੂੰ, ਵਿਦਿਆਰਥੀਆਂ ਨੂੰ ਉਤਸ਼ਾਹਿਤ ਕਰਨ ਨੂੰ, ਤਾਂ ਕਿ ਜਿਹੜਾ ਹੈਗਾ ਉਹ ਇੱਥੇ ਬਲੱਡ ਡੋਨੇਟ ਕਰਨ, ਜਿਹੜਾ ਬਲੱਡ ਹੈਗਾ ਮਰੀਜ਼ਾਂ ਦੇ ਤੇ ਜਾਂ ਹੋਰ ਜਿਹੜੇ ਹੈਗੇ ਅ, ਜਿਹਨਾਂ ਨੂੰ ਜ਼ਰੂਰਤ ਹੈਗੀ ਹੈ ਉਹਨਾਂ ਦੇ ਕੰਮ ਆ ਸਕੇ।
ਜਿਹੜੇ ਬੱਚੇ ਹੁੱਲੜਬਾਜ਼ੀ ਕਰਦੇ ਨੇ, ਮੋਟਰਸਾਈਕਲਾਂ ਦੇ ਉੱਤੇ ਵੱਡੇ ਵੱਡੇ ਹਾਰਨ ਲਾ ਕੇ ਆਉਂਦੇ ਨੇ ਨਾ, ਉਹਨਾਂ ਨੂੰ ਇੱਕ ਸ- ਅ, ਸੇਧ ਹੈ ਜਿਹੜੀ ਇਹਨਾਂ ਬੱਚਿਆਂ ਦੇ ਵੱਲੋਂ ਦਿੱਤੀ ਗਈ ਹੈ, ਕਿਉਂਕਿ ਇਹ ਜਿਹੜੇ ਦਿਨ ਨੇ ਨਾ ਸਾਡੇ ਸ਼ਹੀਦ ਅ, ਸਾਹਿਬਜ਼ਾਦਿਆਂ ਦੇ ਨੇ, ਤਾਂ ਉਹਨਾਂ ਨੂੰ ਨਤਮਸਤਕ ਹੋਣ ਦੇ ਲਈ ਜਿਹੜੀ ਸੰਗਤ ਇੱਥੋਂ ਆਉਂਦੀ ਆ। ਤਾਂ ਤੁਸੀਂ ਕਿਵੇਂ ਦੇਖਦੇ ਹੋ, ਤੁਸੀਂ ਬਲੱਡ ਡੋਨੇਟ ਕੀਤਾ?
ਮੈਂ ਸਰ ਇੱਥੇ ਲੋਕਲ ਸਿਵਲ ਹਸਪੀਟਲ ਡਿਊਟੀ ਕਰਦਾ ਤੇ ਅਸੀਂ ਪ੍ਰਦਰਸ਼ਨੀ ਦੇਖਣ ਆਏ ਸੀ ਤੇ ਸਾਡੇ ਹਸਪੀਟਲ ਵੱਲੋਂ ਵੀ ਅਰੇਂਜਮੈਂਟ ਕੀਤਾ ਹੋਇਆ ਤੇ ਉਹਨੂੰ ਲੈ ਕੇ ਵੀ ਤੇ ਸਿੰਘ ਸਾਹਿਬਾਂ ਨੂੰ ਲੈ ਕੇ ਮਤਲਬ ਫਸਟ ਟਾਈਮ ਦਿੱਤਾ, ਵਧੀਆ ਫੀਲ ਹੋਇਆ। ਮਤਲਬ ਸੋਚਿਆ ਮਨ ਦੇ ਵਿੱਚ ਹਰ ਸਾਲ ਮਤਲਬ ਇੱਦਾਂ ਡੋਨੇਟ ਕਰਿਆ ਕਰਾਂਗੇ।
ਤਾਂ ਤੁਸੀਂ ਦੇਖ ਸਕਦੇ ਹੋ, ਇੱਕ ਵਾਰ ਤਸਵੀਰਾਂ ਕਹੂੰਗਾ ਕੈਮਰਾਮੈਨ ਨੂੰ ਦਿਖਾ ਦੇਣਗੇ, ਇੱਥੇ ਜਿਹੜਾ ਇਹ ਮਹਾਦਾਨ ਖੂਨਦਾਨ ਕੈਂਪ ਲੱਗਿਆ, ਕਿਉਂਕਿ ਪੰਜਾਬ ਸਰਕਾਰ ਦੇ ਵੱਲੋਂ ਪ੍ਰਬੰਧ ਜਿਹੜੇ ਬਹੁਤ ਵਧੀਆ ਤਰੀਕੇ ਦੇ ਨਾਲ ਕੀਤੇ ਗਏ ਨੇ। ਅੱਗੇ ਕੀ ਹੁੰਦਾ ਸੀ ਕਿ ਥਾਂ ਥਾਂ ਦੇ ਉੱਤੇ ਖੂਨਦਾਨ ਕੈਂਪ ਲੱਗੇ ਹੁੰਦੇ ਸੀ, ਜਿਹੜੇ ਇਸ ਵਾਰ ਬੰਦ ਕੀਤੇ ਗਏ ਨੇ। ਤਾਂ ਇੱਕ ਵੱਡਾ ਇੱਥੇ ਪੂਰਾ ਜਿਹੜਾ ਇੱਥੇ ਫੈਸਿਲਿਟੀਆਂ ਦੇ ਤਹਿਤ ਮੈਡੀਕਲ ਦਾ ਕੈਂਪ ਲਾਇਆ ਗਿਆ, ਅੰਗਦਾਨ ਵੀ ਜਿਹੜੇ ਲੋਕ ਇੱਥੇ ਕਰ ਸਕਦੇ ਨੇ। ਤਾਂ ਪੰਜਾਬ ਸਰਕਾਰ ਦੇ ਇਸ ਕੰਮ ਨੂੰ ਲੋਕਾਂ ਦੇ ਵੱਲੋਂ ਜਿਹੜਾ ਕਿ ਸ਼ਲਾਘਿਆ ਜਾ ਰਿਹਾ। ਧੰਨ ਧੰਨ ਬਾਬਾ ਜੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਧੰਨ ਧੰਨ ਮਾਤਾ ਗੁਜਰੀ ਜੀ ਦੀ ਲਾਸਾਨੀ ਸ਼ਹਾਦਤ ਨੂੰ ਕੋਟ-ਕੋਟ ਪ੍ਰਣਾਮ। ਸ਼ਹੀਦੀ ਸਭਾ ਦੇ ਦਿਨ ਚੱਲ ਰਹੇ ਨੇ ਤੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਇੱਕ ਮੈਗਾ ਖੂਨਦਾਨ ਕੈਂਪ ਲੱਗਿਆ ਹੋਇਆ, ਜਿੱਥੇ ਤੁਸੀਂ ਆਪਣਾ ਖੂਨਦਾਨ ਕਰਕੇ ਕਿਸੇ ਦੀ ਜ਼ਿੰਦਗੀ ਹੈ ਜਿਹੜੀ ਬਚਾ ਸਕਦੇ ਹੋ। ਕੈਮਰਾਮੈਨ ਨੂੰ ਕਹੂੰਗਾ ਇੱਕ ਵਾਰ ਤਸਵੀਰਾਂ ਨੇ ਜਿਹੜੀਆਂ ਉਹ ਦਿਖਾ ਦੇਣ। ਇਹ ਮੈਗਾ ਖੂਨਦਾਨ ਕੈਂਪ ਹੈ ਜਿਹੜਾ ਪੰਜਾਬ ਸਰਕਾਰ ਦੇ ਵੱਲੋਂ ਲਵਾਇਆ ਗਿਆ, ਜਿੱਥੇ ਤੁਸੀਂ ਆਪਣਾ ਬਲੱਡ ਡੋਨੇਟ ਕਰ ਸਕਦੇ ਹੋ, ਕਿਸੇ ਦੀ ਜ਼ਿੰਦਗੀ ਕੀਮਤੀ ਉਹ ਬਚਾ ਸਕਦੇ ਹੋ। ਤਾਂ ਇਹ ਇਸ ਦੀ ਰਜਿਸਟ੍ਰੇਸ਼ਨ ਹੈ ਜਿਹੜੀ ਤੁਸੀਂ ਫੋਨ ਟੋਲ ਫ੍ਰੀ ਨੰਬਰ ਦੇ ਉੱਤੇ ਇੱਕ ਮਿਸਡ ਕਾਲ ਮਾਰ ਸਕਦੇ ਹੋ, ਇੱਕ ਸੌ ਚਾਰ ਨੰਬਰ ਜਿਹੜਾ ਦਿੱਤਾ ਗਿਆ। ਤਾਂ ਤੁਸੀਂ ਦੇਖ ਸਕਦੇ ਹੋ ਮੈਗਾ ਖੂਨਦਾਨ ਕੈਂਪ ਹੈ, ਮਿਤੀ ਪੱਚੀ ਦਸੰਬਰ ਤੋਂ ਛੱਬੀ ਦਸੰਬਰ ਦੋ ਹਜ਼ਾਰ ਪੱਚੀ ਤੱਕ ਜਿਹੜਾ ਇੱਥੇ ਲਾਇਆ ਜਾਣਾ। ਡੀਸੀ ਕੰਪਲੈਕਸ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਸਵੇਰੇ ਨੌ ਵਜੇ ਤੋਂ ਪੰਜ ਵਜੇ ਤੱਕ ਹੈ ਜਿਹੜਾ ਇਹ ਖੂਨਦਾਨ ਮੈਡੀਕਲ ਕੈਂਪ ਜਿਹੜਾ ਲੱਗਿਆ ਹੋਇਆ। ਤਾਂ ਇਸ ਦੀ ਰਜਿਸਟ੍ਰੇਸ਼ਨ ਕਰਾਉਣ ਦੇ ਲਈ ਤੁਸੀਂ ਆਪਣੇ ਫੋਨ ਦੇ ਉੱਤੋਂ ਇੱਕ ਸੌ ਚਾਰ ਨੰਬਰ ਦੇ ਉੱਤੇ ਮਿਸਡ ਕਾਲ ਕਰਕੇ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਜਿਵੇਂ ਕਿ ਕੁਝ ਦਿਨ ਪਹਿਲਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਿਹਾ ਗਿਆ ਸੀ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਕੋਈ ਵੀ ਅਨਆਥੋਰਾਈਜ਼ਡ ਖੂਨਦਾਨ ਕੈਂਪ ਹੈ ਜਿਹੜਾ ਨਹੀਂ ਲੱਗੇਗਾ, ਪੰਜਾਬ ਸਰਕਾਰ ਦੁਆਰਾ ਨਿਰਧਾਰਤ ਇੱਕ ਖੂਨਦਾਨ ਕੈਂਪ ਲਗਾਇਆ ਜਾਵੇਗਾ। ਉਸ ਦੀਆਂ ਤਸਵੀਰਾਂ ਜਿਹੜੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਕਿਉਂਕਿ ਪਿਛਲੀ ਵਾਰ ਆਪਾਂ ਦੇਖਿਆ ਸੀ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਥਾਂ ਥਾਂ ਦੇ ਉੱਤੇ ਖੂਨਦਾਨ ਕੈਂਪ ਲੱਗੇ ਹੋਏ ਸੀ। ਤਾਂ ਜਿਸ ਨੂੰ ਦੇਖਦੇ ਹੋਏ ਹੁਣ ਪੰਜਾਬ ਸਰਕਾਰ ਦੇ ਵੱਲੋਂ ਇੱਕ ਬੀੜਾ ਚੱਕਿਆ ਗਿਆ, ਕਿਉਂਕਿ ਇਹ ਜਿਹੜਾ ਆਪਾਂ ਖੂਨ ਦਾਨ ਕਰਦੇ ਹਾਂ ਉਹ ਜਿਹੜੀਆਂ ਪ੍ਰਾਈਵੇਟ ਖੂਨਦਾਨ ਕੈਂਪ ਲਾਏ ਹੁੰਦੇ ਨੇ ਉਹਨਾਂ ਦੁਆਰਾ ਵੇਚ ਦਿੱਤਾ ਜਾਂਦਾ ਹੈ, ਕਿਸੇ ਜ਼ਰੂਰਤਮੰਦ ਤੱਕ ਨਹੀਂ ਪਹੁੰਚਦਾ। ਤਾਂ ਇਹ ਪੰਜਾਬ ਸਰਕਾਰ ਦੁਆਰਾ ਲਗਾਇਆ ਗਿਆ ਕੈਂਪ ਹੈ, ਜਿਹੜਾ ਕਿ ਤੁਸੀਂ ਖੂਨ ਦਾਨ ਕਰੋਗੇ ਉਹ ਕਿਸੇ ਜ਼ਰੂਰਤਮੰਦ ਕੋਲ ਪਹੁੰਚਾਇਆ ਜਾਵੇਗਾ। ਤਾਂ ਤੁਸੀਂ ਦੇਖ ਸਕਦੇ ਹੋ ਪੂਰੇ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਸੰਗਤ ਦੀ ਸੇਵਾ ਦੇ ਲਈ ਪੰਜਾਬ ਸਰਕਾਰ ਦੇ ਵੱਲੋਂ ਜਿਹੜੇ ਪੁਖਤਾ ਪ੍ਰਬੰਧ ਕੀਤੇ ਗਏ ਨੇ, ਉੱਥੇ ਹੀ ਲੋਕਾਂ ਨੂੰ ਜਿਹੜੇ ਜ਼ਰੂਰਤਮੰਦ ਨੇ, ਜਿਨ੍ਹਾਂ ਨੂੰ ਬਲੱਡ ਦੀ ਜ਼ਰੂਰਤ ਹੁੰਦੀ ਹੈ, ਉਹਨਾਂ ਦੇ ਲਈ ਇੱਥੇ ਖੂਨਦਾਨ ਕੈਂਪ ਲਗਾਇਆ ਹੋਇਆ। ਸੰਗਤ ਇੱਥੇ ਦੂਰੋਂ ਦੂਰੋਂ ਚੱਲ ਕੇ ਆ ਰਹੀ ਹੈ, ਪੂਰੇ ਪੰਜਾਬ ਤੋਂ ਕੀ ਪੂਰੇ ਵਰਲਡ ਤੋਂ ਸੰਗਤ ਹੈ ਜਿਹੜੀ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਆਈ ਹੋਈ ਆ। ਉੱਥੇ ਹੀ ਇਸ ਖੂਨਦਾਨ ਦੇ ਵਿੱਚ ਜਿਹੜਾ ਕਿ ਸੰਗਤਾਂ ਦੁਆਰਾ ਬਲੱਡ ਡੋਨੇਟ ਕੀਤਾ ਜਾ ਰਿਹਾ ਤਾਂ ਜੋ ਕਿਸੇ ਵੀ ਜ਼ਰੂਰਤਮੰਦ ਦੀ ਜ਼ਿੰਦਗੀ ਜਿਹੜੀ ਬਚਾਈ ਜਾ ਸਕੇ।